ਕੋਈ ਸਾਹਿਬ, ਕੀ ਹਾਲ ਹੈ?
ਕੋਈ ਗੱਲ ਨਹੀਂ।
ਕਹਿੰਦੇ ਵੀ ਦੋ ਕੁ ਬਣਾਤੀਆਂ, ਚਾਰ ਕੁ ਛੱਡਤੀਆਂ, ਜੇ ਛੋਟੀ ਜੀ ਨਾਲ ਲੱਗਦੀ ਹੋਈ ਉਹ ਵੀ ਛੱਡਤੀ। ਤੇ ਨਾਲ ਕੀ ਕਹਿੰਦੇ ਸੀ, ਇਹਨਾਂ ਨੇ ਤਾਂ ਵੋਟਾਂ ਝਾੜੂ ਵਾਲੇ ਨੂੰ ਪਾਈਆਂ ਨਾ, ਤੇ ਸਾਰੇ ਹੀ ਛੱਡ ਦੋ। ਆਹ ਕੰਮ ਹੁੰਦਾ ਸੀ, ਦੱਸੋ ਜੇ ਤਾਂ ਨਹੀਂ ਹੁੰਦਾ ਸੀ। ਤੇ ਐਤਕੀ ਰੱਬ ਸੁੱਖ ਰੱਖੇ, ਸਾਰੇ ਪਿੰਡਾਂ ਦੇ ਵਿੱਚ ਸਾਰੀਆਂ ਟੀਮਾਂ ਨੂੰ, ਮੇਰੀ ਗੱਲ ਬਾਈ ਜੀ ਨੋਟ ਕਰ ਲਿਓ, ਮੈਂ ਕਹਿ ਕੇ ਜਾ ਰਹੀ ਹਾਂ ਕੁਛ ਵੀ, ਮਹਾਰਾਜ ਸੁੱਖ ਰੱਖੇ, ਸਾਰੇ ਪਿੰਡਾਂ ਦੇ ਵਿੱਚ ਇੱਕ ਪਾਸੇ ਤੋਂ ਲੈ ਕੇ ਦੂਜੇ ਪਾਸੇ ਤੱਕ ਦੀਆਂ ਜਿੰਨੀਆਂ ਗਲੀਆਂ ਨੇ, ਜਿੰਨੇ ਜੇ ਕਿਤੇ ਐਂ ਵੀ ਲੱਗਦਾ ਨਾ ਵੀ ਬਾਈ ਸਾਡੇ ਬਾਰ ਮੂਹਰੇ ਚਾਰ ਇੱਟਾਂ ਲੱਗਣੀਆਂ ਸੀ, ਉਹ ਨਹੀਂ ਲਾਈਆਂ, ਤਾਂ ਮੈਂ ਸਾਰਿਆਂ ਨੂੰ ਇਹ ਕਿਹਾ ਵੀ ਉਹ ਵੀ ਲਾ ਦਿਓ, ਦਰਵਾਜ਼ੇ ਤੱਕ ਚਿਣਨੀਆਂ ਪੈਂਦੀਆਂ ਇੱਟਾਂ ਚਿਣ ਦਿਓ। ਸੋ ਕਮ ਸੇ ਕਮ ਤੁਹਾਨੂੰ ਇਸ ਗੱਲ ਦਾ ਧਰਵਾਸਾ ਹੋਊਗਾ, ਤੁਹਾਨੂੰ ਇਸ ਗੱਲ ਦਾ ਵਾਕਈ ਆਪਦੇ ਆਪ ਨੂੰ ਇੱਕ ਹੌਸਲਾ, ਇੱਕ ਮਾਣ ਵਾਲੀ ਗੱਲ ਹੋਊਗੀ ਬਈ ਜੇ ਅਸੀਂ ਸਰਕਾਰ ਬਣਾਈ ਆ, ਜੇ ਅਸੀਂ ਆ ਤੁਹਾਡੇ ਸਾਹਮਣੇ ਖੜੀ, ਜੇ ਅਸੀਂ ਆਪਦੀ ਕੁੜੀ ਨੂੰ ਦੋ ਵਾਰੀ ਲਗਾਤਾਰ ਜਿਤਾਇਆ, ਜੇ ਸਰਕਾਰ ਹੁਣ ਬਣੀ ਆ, ਤਾਂ ਇਸ ਗੱਲ ਦਾ ਨਜ਼ਾਰਾ ਵੀ ਹੁਣ ਆਇਆ। ਉਹ ਕੰਮ ਨਹੀਂ ਮੈਂ ਹੋਣ ਦੇਣਾ ਵੀ ਇੱਥੋਂ ਜੇ ਛੱਡਤਾ, ਇੱਥੋਂ ਜੇ ਛੱਡਤਾ, ਇੱਥੋਂ ਜੇ ਛੱਡਤਾ। ਚਾਹੇ ਜਿਵੇਂ ਮਰਜ਼ੀ ਕੰਮ ਕਰਾਉਣਾ ਪਵੇ, ਵਾਢੇ ਲਾ ਲੈ ਕੇ ਸਾਰੇ ਦੇ ਸੱਠ ਦੇ ਸੱਠ ਪਿੰਡਾਂ ਦੇ ਵਿੱਚ ਕੰਮਾਂ ਨੂੰ ਇਸ ਤਰੀਕੇ ਨਾਲ ਕਰਾਇਆ ਜਾਊ। ਸੋ ਪਿਛਲੇ ਦਿਨਾਂ ਦੇ ਵਿੱਚ ਦੇਖੋ, ਤੁਸੀਂ ਆਪ ਦੇਖਿਆ, ਪੰਚਾਇਤਾਂ ਬਣੀਆਂ, ਨਹੀਂ ਤਾਂ ਜਿਹਦੀ ਕਿਸੇ ਦੀ ਸਰਕਾਰ ਹੁੰਦੀ ਸੀ ਉਹ ਇਸ ਗੱਲ ਤੇ ਖੜਾ ਹੁੰਦਾ ਸੀ ਵੀ ਮੈਂ ਆਪਦਾ ਸਰਪੰਚ ਬਣਾਉਣਾ, ਚਾਹੇ ਜਿਵੇਂ ਮਰਜ਼ੀ ਬਣਾਵਾਂ।
ਮੇਰੇ ਆਪ ਮੈਨੂੰ ਆਪ ਆ ਕੇ ਦੱਸਦੇ ਆ, ਮੇਰੇ ਦੱਸਣ ਦੀ ਗੱਲ ਆ, ਪਿਛਲੇ ਪੰਜ ਸਾਲਾਂ ਦੇ ਪਲਾਨ ਦੇ ਵਿੱਚ ਕਿ ਬਹੁਤ ਸਾਰੇ ਪਿੰਡ, ਬਹੁਤ ਸਾਰੇ ਸਰਪੰਚ, ਬਹੁਤ ਸਾਰੀਆਂ ਪੰਚਾਇਤਾਂ ਐਸੀਆਂ ਸੀ ਜਿਨ੍ਹਾਂ ਨੂੰ ਜਿਹੜੇ ਵਿਚਾਰੇ ਕਹਿੰਦੇ ਸੀਗੇ ਆਹ ਚੱਕੋ ਜੀ ਸਾਡਾ ਝੋਲਾ ਭਰਿਆ ਨੋਟਾਂ ਦਾ ਤੇ ਸਾਨੂੰ ਸਰਪੰਚੀ ਦੇ ਦਿਓ। ਤੇ ਤੁਹਾਨੂੰ ਆਪ ਨੂੰ ਪਤਾ ਫਿਰ ਸਰਕਾਰ ਵਾਲਾ ਜਿਹੜਾ ਨੁਮਾਇੰਦਗੀ ਕਰਦਾ ਸੀ ਉਹ ਵੀ ਅੱਗੋਂ ਇਹੀ ਕਹਿ ਦਿੰਦਾ ਸੀ, ਫਲਾਨਾ ਸਿਆਂ ਇੰਨਾ ਝੋਲਾ ਭਰ ਕੇ ਧਰ ਜੀ, ਸਰਪੰਚੀ ਤੇਰੀ ਪੱਕੀ। ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਬਹੁਤ ਸਾਰੇ ਸਰਪੰਚ ਮੈਨੂੰ ਆਪ ਦੱਸ ਕੇ ਗਏ ਨੇ ਕਿ ਜੀ ਸਰਪੰਚੀ ਸਾਨੂੰ ਐਵੇਂ ਨਹੀਂ ਮਿਲੀ, ਸਰਪੰਚੀਆਂ ਅਸੀਂ ਪੈਸੇ ਦੇ ਦੇ ਕੇ ਸਰਕਾਰ ਤੋਂ ਓਕੇ ਕਰਾਈਆਂ ਸੀ। ਪਰ ਐਤਕੀ ਇਸ ਵਾਰੀ, ਔਰ ਮੈਂ ਮੇਰੇ ਖਾਸ ਤੌਰ ਤੇ ਵਰਕਰਾਂ ਦਾ ਵੀ ਧੰਨਵਾਦ ਕਰਦੀ ਹਾਂ ਬਈ ਜਿਨ੍ਹਾਂ ਨੇ ਪਿੰਡ ਪਿੰਡ ਸਰਕਾਰ ਦਾ ਮੇਰਾ ਸਾਥ ਦਿੱਤਾ ਔਰ ਜਿਨ੍ਹਾਂ ਨੇ ਮੈਨੂੰ ਇੱਕ ਵਾਰੀ ਵੀ ਨਹੀਂ ਆਖਿਆ ਵੀ ਜੀ ਆਹ ਕੰਮ ਇੱਥੋਂ ਐ ਹੋਣਾ ਚਾਹੀਦਾ। ਉਹ ਕਹਿੰਦੇ ਸੀ ਨਹੀਂ ਜੀ, ਅਸੀਂ ਚੋਣ ਮੈਦਾਨ ਦੇ ਵਿੱਚ ਉਤਰਾਂਗੇ, ਜੋ ਫੈਸਲਾ ਲੋਕਾਂ ਨੇ ਕਰਤਾ ਉਹ ਸਿਰ ਮੱਥੇ ਪ੍ਰਵਾਨ। ਔਰ ਇਹ ਸਭ ਤੋਂ ਵੱਡੀ ਗੱਲ ਆ। ਔਰ ਅੱਜ ਵੀ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਜਿਵੇਂ ਜਿਵੇਂ ਪੰਚਾਇਤਾਂ ਬਣੀਆਂ ਸਾਰੀਆਂ, ਉਹ ਸਾਰੀਆਂ ਸਿਰ ਮੱਥੇ ਪ੍ਰਵਾਨ। ਤੇ ਜਿਹੜੇ ਉੱਥੇ ਵਰਕਰ ਪੁਰਾਣੇ ਕੰਮ ਕਰਦੇ ਨੇ ਉਹ ਮੈਨੂੰ ਆਪ ਬੁਲਾ ਬੁਲਾ ਕਹਿ ਰਹੇ ਨੇ, ਆ ਕੇ ਦਫ਼ਤਰ ਕਹਿ ਰਹੇ ਨੇ ਜੀ ਸਾਡੇ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਕਰਾ ਦਿੱਤਾ ਜਾਵੇ। ਇਹ ਤੋਂ ਪਹਿਲਾਂ ਤਾਂ ਕਿਸੇ ਟਾਵੇਂ ਟਾਵੇਂ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਸੀ ਤੇ ਐਤਕੀ Talwandi Sabo ਦੇ ਪੰਦਰਾਂ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ। ਤੇ ਜਿਹੜੇ ਟਾਵੇਂ ਟਾਵੇਂ ਪਿੰਡ 'ਚ ਹੁੰਦੀ ਸੀ ਸਰਬਸੰਮਤੀ, ਫਿਰ ਉਹ ਐਡੀਆਂ ਵੱਡੀਆਂ ਅਖਬਾਰ ਦੀਆਂ ਸੁਰਖੀਆਂ ਬਣਦਾ ਸੀ ਕਿ ਪੂਰੇ ਪੰਜਾਬ 'ਚ ਸੁਨੇਹਾ ਜਾਂਦਾ ਸੀ ਵੀ ਫਲਾਨੇ ਪਿੰਡ ਸਰਪੰਚ ਚੁਣਿਆ ਗਿਆ। ਔਰ ਇੱਕ ਚੀਜ਼ ਹੋਰ ਹੁੰਦੀ ਸੀ, ਫਿਰ ਚੋਣਾਂ ਦਾ ਐਲਾਨ ਤਾਂ ਹਲੇ ਮਗਰੋਂ ਹੁੰਦਾ ਸੀ, ਪਹਿਲਾਂ ਪਿੰਡਾਂ 'ਚ ਲੜਾਈਆਂ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਸੀ, ਪਰਚੇ ਪਵਾ ਦਿਓ ਜੀ, ਇਹੋ ਜਿਹੀ ਰਾਜਨੀਤੀ। ਸੋ ਹੁਣ ਮੈਂ ਕਈ ਥਾਵਾਂ ਤੇ ਇਹ ਗੱਲ ਮੈਂ ਤਾਂ ਕੀਤੀ ਆ ਕਿਉਂਕਿ ਕਿਤੇ ਨਾ ਕਿਤੇ ਵਿਰੋਧੀ ਇਸ ਗੱਲ ਦੇ ਵਿੱਚ ਆ ਜਾਂਦੇ ਨੇ ਕਿ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ, ਫਿਰ ਇਹਨਾਂ ਨੇ ਕੀ ਕਰਤਾ। ਤਾਂ ਮੇਰਾ ਉਹਨਾਂ ਨੂੰ ਦੇਖੋ ਇੱਕੋ ਜਵਾਬ ਆ ਕਿ ਅਸੀਂ ਇਸ ਗੱਲ ਨਾਲ ਸਹਿਮਤ ਹੋ ਸਕਦੇ ਹਾਂ ਕਿ ਸਰਕਾਰ ਕੁਝ ਕੰਮਾਂ ਦੇ ਵਿੱਚ ਲੇਟ ਆ, ਕੁਝ ਫੈਸਲੇ ਨੇ ਜਿਹੜੇ ਉਹ ਲੇਟ ਲਏ ਗਏ ਹੋਣਗੇ, ਪਰ ਸਰਕਾਰ ਦੇ ਵਿੱਚ ਕਿਤੇ ਖੋਟ ਨਹੀਂ, ਕੋਈ ਇਹੋ ਜਿਹੀ ਮਨਸ਼ਾ ਨਹੀਂ ਵੀ ਜਿਸ ਪੰਜਾਬ ਨੇ ਸਰਕਾਰ ਬਣਾਈ ਹੈ ਤੇ ਉਸੇ ਪੰਜਾਬ ਤੋਂ ਪੈਸੇ ਲੁੱਟ ਲੁੱਟ ਲੈ ਕੇ ਲੈ ਕੇ ਜਾਈਏ। ਕਿਤੇ ਇਹੋ ਜਿਹੀ ਮਨਸ਼ਾ ਨਹੀਂ ਕਿ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਨੂੰ ਅਸੀਂ ਤੋੜੀਏ। ਕਿਤੇ ਇਹੋ ਜਿਹੀ ਮਨਸ਼ਾ ਨਹੀਂ ਕਿ ਕਿਤੇ ਅਸੀਂ ਪਰਚੇ ਕਰਾਈਏ, ਪਰਚਿਆਂ ਦੀ ਰਾਜਨੀਤੀ ਸਰਕਾਰ ਕਰਦੀ ਹੋਵੇ। ਕਮ ਸੇ ਕਮ ਇਹਨਾਂ ਸਾਰੀਆਂ ਗੱਲਾਂ ਤੋਂ ਕੋਹਾਂ ਦੂਰ ਹੋ ਕੇ ਜੋ ਤੁਸੀਂ ਕਹਿ ਦਿੰਦੇ ਹੋ, ਜੋ ਮੇਰੇ ਪਿੰਡ ਕਹਿ ਦਿੰਦੇ ਨੇ, ਜੋ ਮੇਰੇ ਬਜ਼ੁਰਗ, ਜੋ ਮੇਰੇ ਵਲੰਟੀਅਰ ਕਹਿ ਦਿੰਦੇ ਨੇ, ਉਹ ਹਰ ਕੰਮ ਦੇ ਵਿੱਚ ਉਸੇ ਤਰੀਕੇ ਨਾਲ ਓਕੇ ਆ, ਯੈਸ ਆ। ਔਰ ਤੁਹਾਡੇ ਸਾਹਮਣੇ ਆ Talwandi Sabo ਕਮੇਟੀ ਦੀਆਂ ਚੋਣਾਂ ਹੋਈਆਂ ਤੇ ਇਹ ਤੋਂ ਪਹਿਲਾਂ ਵੀ ਹੁੰਦੀਆਂ ਸੀ। ਮੇਰੇ ਅੱਖੀਂ ਦੇਖਣ ਦੀ ਗੱਲ ਆ, ਰਾਮਾ ਮੰਡੀ ਦੀ ਚੋਣ ਕਮੇਟੀ ਦੀ ਪਿਛਲੀ ਸਰਕਾਰ 'ਚ, ਤੇ ਮੈਨੂੰ ਬੋਲਣ 'ਚ ਕੋਈ ਗੁਰੇਜ਼ ਨਹੀਂ, ਉੱਥੇ ਪ੍ਰਧਾਨਗੀ ਲਈ ਝੋਲਿਆਂ ਦੇ ਝੋਲੇ ਚੱਕੀ ਫਿਰਦੇ ਸੀ। ਉਹ ਕਹਿੰਦੇ ਸੀ ਆ ਮੇਰਾ ਝੋਲਾ ਵੱਡਾ ਜੀ, ਮੈਨੂੰ ਬਣਾਓ ਪ੍ਰਧਾਨ। ਉਹ ਕਹਿੰਦਾ ਸੀ ਮੇਰਾ ਝੋਲਾ ਵੱਡਾ, ਮੈਨੂੰ ਬਣਾਓ। ਤੇ ਐਤਕੀ ਕੋਈ ਇੱਕ ਜਣਾ ਕਹਿ ਦੇ ਕਿ ਕਿਸੇ ਤੇ ਪਿਛਲੀਆਂ ਸਰਕਾਰਾਂ ਵਾਂਗੂ ਕਦੇ ਇੱਕ ਰੁਪਏ ਦੀ ਵੀ ਕੋਈ ਗੱਲਬਾਤ ਹੋਈ ਹੋਵੇ। ਸੋ ਕਹਿਣ ਦਾ ਮਤਲਬ ਜਿੰਨੇ ਮਾਣ ਦੇ ਨਾਲ, ਜਿੰਨੇ ਸਤਿਕਾਰ ਦੇ ਨਾਲ, ਜਿੰਨੇ ਸਨਮਾਨ ਦੇ ਨਾਲ ਤੁਸੀਂ ਸਾਰੇ ਅੱਜ ਵੱਡੀ ਗਿਣਤੀ 'ਚ ਇੱਥੇ ਬੈਠੇ ਹੋ ਤੇ ਜਿਸ ਤਰੀਕੇ ਦੇ ਨਾਲ ਤੁਸੀਂ ਮੈਨੂੰ ਮਾਣ ਬਖਸ਼ਿਆ, ਦੋ ਵਾਰੀ ਮੈਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ, ਵਿਧਾਨ ਸਭਾ 'ਚ ਭੇਜਿਆ ਤੇ ਮੇਰੇ ਫਰਜ਼, ਮੇਰੀਆਂ ਜ਼ਿੰਮੇਵਾਰੀਆਂ ਮੈਨੂੰ ਬਾਰ-ਬਾਰ ਇਹ ਅਹਿਸਾਸ ਕਰਾਉਂਦੀਆਂ ਸੀਗੀਆਂ ਕਿ ਪੰਚਾਇਤੀ ਚੋਣਾਂ ਆਉਣੀਆਂ ਨੇ ਔਰ ਉਹਨਾਂ ਨੂੰ ਸਹੀ ਤਰੀਕੇ ਨਾਲ ਕਿਵੇਂ ਸਿਰੇ ਚੜਾਉਣਾ, ਇਹ ਮੇਰੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਸੀ। ਔਰ ਮੈਂ ਧੰਨਵਾਦੀ ਹਾਂ, ਮਹਾਰਾਜ ਦਾ ਵੀ ਸ਼ੁਕਰਾਨਾ ਕਰਦੀ ਹਾਂ, ਸਾਰੀ ਟੀਮ ਦਾ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਇਹਨਾਂ ਨੂੰ ਸਿਰੇ ਚੜਾਉਣ ਦੇ ਵਿੱਚ ਮੇਰਾ ਸਹਿਯੋਗ ਦਿੱਤਾ ਔਰ ਫੈਸਲਾ ਪਿੰਡਾਂ ਦੇ ਵਿੱਚ ਪਿੰਡਾਂ ਨੂੰ ਆਪ ਕਰਨ ਦਾ ਹੱਕ ਦਿੱਤਾ। ਸੋ ਮੈਂ ਕਿ ਸਰਪੰਚ ਸਾਹਿਬ ਨੂੰ ਕਹਿ ਰਹੀ ਸੀ, ਮੈਂ ਕਿਹਾ ਹਲੇ ਤਾਂ ਥੋੜਾ ਜਿਹਾ ਟਾਈਮ ਹੋਇਆ ਪੰਚਾਇਤਾਂ ਬਣੀਆਂ ਨੂੰ, ਤੇ ਜਿੰਨੀ ਜਿੰਨੀ ਰਕਮ ਦੇ ਨਾਲ ਆਪਾਂ ਪਿੰਡਾਂ ਦੇ ਕੰਮ ਸ਼ੁਰੂ ਕਰ ਰਹੇ ਹਾਂ, ਇਹ ਅੱਜ ਤੱਕ ਕਦੇ ਕਿਸੇ ਸਰਕਾਰ 'ਚ ਨਹੀਂ ਹੋਇਆ ਸੀ। ਤੁਸੀਂ ਫਰੋਲ ਕੇ ਦੇਖ ਲਿਓ ਇਤਿਹਾਸ, ਕੋਈ ਹੌਸਲਾ ਹੀ ਨਹੀਂ ਕਰਦਾ ਸੀ ਐਡੇ ਕੰਮ ਕਰਾਉਣ ਦਾ। ਸੋ ਪਿੰਡ ਮਲਕਾਣਾ ਨੂੰ ਛੱਬੀ ਗਲੀਆਂ ਵਿੱਚ ਜਿਹੜੀ ਟਾਇਲ ਲੱਗਣੀ ਆ, ਉਹਦੇ ਲਈ ਇੱਕ ਕਰੋੜ ਨੌਂ ਲੱਖ ਰੁਪਏ ਦੀ ਗ੍ਰਾਂਟ ਪਿੰਡ ਨੂੰ ਦਿੱਤੀ ਜਾਂਦੀ ਹੈ। ਦੋ ਪਾਰਕ ਜਿਹਦੇ ਲਈ ਅਠਾਰਾਂ ਲੱਖ ਰੁਪਏ ਦੀ ਗ੍ਰਾਂਟ ਪਿੰਡ ਨੂੰ ਦਿੱਤੀ ਜਾਂਦੀ ਹੈ। ਖੇਡ ਮੈਦਾਨ ਜਿਹਦੇ ਲਈ ਪੈਂਤੀ ਲੱਖ ਰੁਪਏ ਦੀ ਗ੍ਰਾਂਟ ਪਿੰਡ ਨੂੰ ਆਈ ਹੈ ਜੀ। ਛੱਪੜਾਂ ਦਾ ਨਵੀਨੀਕਰਨ ਜਿਹਦੇ ਲਈ ਪਚਾਸੀ ਲੱਖ ਰੁਪਏ ਦੀ ਗ੍ਰਾਂਟ। ਮਿਨੀ ਕਮਿਊਨਿਟੀ ਹਾਲ ਜਿਹਦੇ ਲਈ ਦਸ ਲੱਖ ਰੁਪਏ ਦੀ ਗ੍ਰਾਂਟ। ਆ ਕੀ ਜੀ ਦੋ ਸਰਕਾਰੀ ਸਕੂਲ
ਧਰਮਸ਼ਾਲਾ 'ਚ ਸ਼ੈੱਡ ਹੈ ਜੀ ਦੋ।
ਨਹੀਂ, ਕਿਚਨ ਸ਼ੈੱਡ ਧਰਮਸ਼ਾਲਾ ਚਾਹੀਦੀ ਹੈ।
ਨਾਮ ਕਿਚਨ ਸ਼ੈੱਡ ਲਿਖਿਆ ਜੀ, ਧਰਮਸ਼ਾਲਾ 'ਚ ਸ਼ੈੱਡ ਹੈ ਜੀ।
ਇਹਨਾਂ ਦੋ ਸ਼ੈੱਡਾਂ ਦਾ ਵੇਰਵਾ ਜੀ, ਇਹਦੇ ਲਈ ਸੋਲਾਂ ਲੱਖ ਰੁਪਏ ਦੀ ਗ੍ਰਾਂਟ।
ਹੋਰ ਹੋਊਗਾ ਜੀ ਮੈਡਮ।
ਆ ਕੀ ਲਿਖਿਆ ਹੋਇਆ?
ਪਬਲਿਕ ਟਾਇਲਟ ਦੋ।
ਤਿੰਨ ਪਬਲਿਕ ਟਾਇਲਟ, ਇਹਦੇ ਲਈ ਅਠਾਰਾਂ ਲੱਖ ਰੁਪਏ। ਖਾਲ ਪੱਕੇ ਕਰਨ ਲਈ ਬਾਹਠ ਲੱਖ ਰੁਪਏ ਦੀ ਗ੍ਰਾਂਟ। ਆਂਗਨਵਾੜੀ ਸੈਂਟਰ ਜਿਹੜੇ ਅੱਜ ਤੱਕ ਨਹੀਂ ਬਣੇ ਸੀ, ਪੰਦਰਾਂ ਲੱਖ ਰੁਪਏ ਦੀ ਗ੍ਰਾਂਟ। ਤੇ ਜਿਹੜਾ ਸਭ ਤੋਂ ਜ਼ਰੂਰੀ, ਜਿੱਥੇ ਮੈਨੂੰ ਬਾਰ-ਬਾਰ ਕਿਹਾ ਜਾਂਦਾ ਸੀ, ਤੰਗਰਾਲੀ ਤੇ ਫੁੱਲੋ ਖਾਰੀ ਵਾਲਿਆ ਜਿਹੜਾ ਰਾਹ ਗਾ, ਉਹਦੇ ਲਈ ਇੱਕ ਕਰੋੜ ਰੁਪਏ ਦੀ ਗ੍ਰਾਂਟ। ਤੇ ਇਹ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਪੰਚਾਇਤੀ ਫੰਡ ਦੇ ਵਿੱਚੋਂ ਸਿਰਫ ਵੀਹ ਲੱਖ ਰੁਪਏ ਦੀ ਰਕਮ ਆ ਜਿਹੜੀ ਉਹ ਲੱਗੂਗੀ, ਬਾਕੀ ਸਾਰੇ ਦਾ ਸਾਰਾ ਕੰਮ ਜਿਹੜਾ।